27 ਅੰਗ ਤੇ ਹੈ। ਕੀ ਕਹਿੰਦੇ ਨੇ? ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਕਹਿੰਦੇ ਸੱਚ ਨਾ ਮੰਨ, ਬੁਲਬੁਲਾ ਹੈ, ਪਾਣੀ ਦੇ ਉੱਤੇ ਬੁਲਬੁਲਾ ਬਣਦਾ, ਬੁਲਬੁਲੇ ਬਣਦੇ ਨੇ ਬਰਸਾਤਾਂ 'ਚ ਵੇਖਿਓ ਕਿੰਨਾ ਚਿਰ ਰਹੇਗਾ, 1 ਸੈਕਿੰਡ, 2 ਸੈਕਿੰਡ, ਕਈ ਬੁਲਬੁਲੇ 20 ਸੈਕਿੰਡ, 30 ਸੈਕਿੰਡ, 1 ਮਿੰਟ ਤੱਕ ਬੁਲਬੁਲਾ ਰਹਿ ਜਾਏਗਾ। ਜ਼ਿਆਦਾ ਤੋਂ ਜ਼ਿਆਦਾ 2 ਮਿੰਟ ਤੱਕ ਇੱਕ ਬੁਲਬੁਲਾ ਬਣਿਆ ਰਹੇਗਾ, ਉਹ ਬੁਲਬੁਲਾ ਫੁੱਟ ਜਾਂਦਾ। ਜਲ ਦੇ ਉੱਤੇ, ਪਾਣੀ ਦੇ ਉੱਤੇ ਛੱਲਾਂ ਵੱਜਣ ਕਰਕੇ ਝੱਗ, ਬੁਲਬੁਲੇ, ਤਰੰਗਾਂ ਪੈਦਾ ਹੁੰਦੀਆਂ ਨੇ। ਉਹ ਬੁਲਬੁਲੇ ਦੀ ਛੋਟੀ ਜਿਹੀ ਉਮਰ ਹੈ ਬਸ। ਜਲ ਤੇ ਬੁਲਬੁਲਾ ਪੈਦਾ ਹੋਇਆ, ਬੁਲਬੁਲੇ ਦੀ ਯਾਰ ਆਪਣੀ ਕੋਈ ਹੋਂਦ ਹੀ ਨਹੀਂ। ਬੁਲਬੁਲਾ ਹੋ ਸਕਦਾ। ਸੋ ਪੜ੍ਹੀਏ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ।
ਇਸ ਸ਼ਲੋਕ ਨੂੰ ਭਾਈ ਰਣਜੀਤ ਸਿੰਘ dhadrianwale ਨੇ ਬਹੁਤ ਵਧੀਆ ਐਕਸਪਲੇਨ ਕੀਤਾ ਹੈ, ਵਿਚਾਰਿਆ ਹੈ। ਭਾਈ ਸਾਹਿਬ ਦੱਸਦੇ ਹਨ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 1427 ਅੰਗ ਤੇ ਸੁਭਾਇਮਾਨ ਇਹ ਸ਼ਲੋਕ ਬੜਾ ਪਿਆਰਾ ਸ਼ਲੋਕ ਹੈ ਤੇ ਇਸ ਸ਼ਲੋਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਇਨਸਾਨੀ ਜਾਮੇ ਬਾਰੇ ਬੜੇ ਪਿਆਰ ਨਾਲ ਦੱਸਿਆ ਹੈ ਕਿ ਜੋ ਪਾਣੀ ਦਾ ਬੁਲਬੁਲਾ ਹੈ, ਉਹ ਕੁਝ ਸਮੇਂ ਲਈ ਰਹਿੰਦਾ ਹੈ ਤੇ ਉਸ ਦਾ ਵਿਨਾਸ਼ ਹੋ ਜਾਂਦਾ ਹੈ। ਤੇ ਸਾਡਾ ਜੀਵਨ ਵੀ ਇਸੇ ਬੁਲਬੁਲੇ ਦੀ ਤਰ੍ਹਾਂ ਹੈ। ਇਹ ਵੀ ਕੁਝ ਟਾਈਮ ਲਈ ਹੀ ਉਪਜਿਆ ਹੈ ਤੇ ਇਸ ਦਾ ਵਿਨਾਸ਼ ਹੋ ਜਾਣਾ ਹੈ। ਤੇ ਐਵੇਂ ਆਪਾਂ ਕਿਸੇ ਵੀ ਕਿਸਮ ਦੀਆਂ ਆਕੜਾਂ, ਫਾਲਤੂ ਦੇ ਭਾਰ ਨਾ ਚੱਕੀ ਫਿਰੀਏ। ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਨੂੰ ਪੜ੍ਹੀਏ, ਸੁਣੀਏ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਹਰ ਚੀਜ਼ ਦਾ ਵਿਨਾਸ਼ ਹੋਣਾ ਹੈ, ਕੁਦਰਤੀ ਢਾਂਚਾ ਹੈ, ਜੋ ਇੱਥੇ ਪੈਦਾ ਹੋਇਆ ਹੈ ਉਸਨੇ ਖਤਮ ਹੋ ਹੀ ਜਾਣਾ ਹੈ। ਜਿੰਨਾ ਆਪਾਂ ਫਾਲਤੂ ਦੇ ਚੱਕਰਾਂ ਵਿੱਚ, ਮੋਹ ਮਾਇਆ ਦੇ ਚੱਕਰਾਂ ਵਿੱਚ ਫਸੇ ਰਹਾਂਗੇ, ਟੈਨਸ਼ਨਾਂ ਤੇ ਆਪਣੇ ਸਰੀਰ ਨੂੰ ਗਾਲਣ ਲਈ ਹੋਰ ਕੁਝ ਨਹੀਂ ਕਰ ਰਹੇ, ਫਾਲਤੂ ਦੇ ਭਾਰ ਲੈ ਕੇ ਜੱਗ ਵਿੱਚ ਫਿਰ ਰਹੇ ਹਾਂ ਤੇ ਮੂਲ ਨਾਲੋਂ ਟੁੱਟੇ ਹੋਏ ਹਾਂ। ਮੂਲ ਆਪਣਾ ਗੁਰਬਾਣੀ ਹੈ। ਪਰਮਾਤਮਾ ਨੂੰ ਯਾਦ ਰੱਖ ਕੇ ਕੰਮ ਕਰੋ ਤੇ ਹਰ ਇੱਕ ਨਾਲ ਪ੍ਰੇਮ ਭਾਵ ਰੱਖੋ। ਵੈਰ ਵਿਰੋਧਾਂ ਦੇ ਵਿੱਚ ਸਾਡੀ ਜ਼ਿੰਦਗੀ ਖਤਮ ਹੁੰਦੀ ਹੈ। ਸੁੱਖ ਸਕੂਨ ਸਾਨੂੰ ਗੁਰਬਾਣੀ ਤੋਂ ਹੀ ਮਿਲਦਾ ਹੈ। ਤੇ ਭਾਈ ਰਣਜੀਤ ਸਿੰਘ dhadrianwale ਦੇ ਆਪਾਂ ਬੜੇ ਹੀ ਰਿਣੀ ਹਾਂ ਕਿ ਉਹਨਾਂ ਦੇ ਪਰਉਪਕਾਰਾਂ ਸਦਕਾ ਹੀ ਅਸੀਂ ਅੱਜ ਗੁਰਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਤੇ ਉਹਨਾਂ ਦੇ ਵਿਚਾਰਾਂ ਤੇ ਅਸੀਂ ਚੱਲਦੇ ਹਾਂ, ਕਿਉਂਕਿ ਗੁਰਬਾਣੀ ਦੇ ਵਿੱਚ ਜੋ ਕੁਛ ਹੈ ਉਹਨਾਂ ਨੇ ਸਾਨੂੰ ਦੱਸਿਆ ਹੈ ਤੇ ਅਸੀਂ ਉਹਨਾਂ ਦੀ ਸੇਧ ਨਾਲ ਚੱਲਦੇ ਹਾਂ। ਗੁਰੂ ਗ੍ਰੰਥ ਸਾਹਿਬ ਸਾਨੂੰ ਸੇਧ ਦਿੰਦੇ ਰਹਿਣ ਤੇ ਭਾਈ ਸਾਹਿਬ ਪ੍ਰਚਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ।